ਅੰਮ੍ਰਿਤਸਰ ਟ੍ਰੈਫਿਕ ਪੁਲਿਸ ਵੱਲੋਂ ਅੱਜ ਦੂਸਰੇ ਦਿਨ ਐਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਦੀ ਅਗਵਾਈ ਹੇਠ ਨਾਕੇਬੰਦੀ ਦੌਰਾਨ ਸਕੂਲ ਵਿੱਚ ਪੜ੍ਹਦੇ 18 ਸਾਲ ਤੋਂ ਘੱਟ ਉਮਰ ਦੇ ਵਿਦਿਆਰਥੀ ਜੋ ਦੋ ਪਹੀਆ ਵਾਹਨ ਚਲਾ ਰਹੇ ਸਨ ਉਨ੍ਹਾਂ ਦੇ ਚਲਾਨ ਕੱਟੇ ਗਏ। ਇਸ ਸਬੰਧੀ ਜਾਣਕਾਰੀ ਦਿੰਦੇ ਐਡੀਸੀਪੀ ਹਰਪਾਲ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ 20 ਅਗਸਤ ਤੱਕ ਦਾ ਸਮਾਂ ਸਮਾਪਤ ਹੋਣ ਤੋਂ ਬਾਅਦ ਟ੍ਰੈਫਿਕ ਪੁਲਿਸ ਵੱਲੋਂ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਨਾਕੇ ਲਗਾ ਕੇ 100 ਸੀਸੀ ਜਾਂ ਉਸ ਤੋਂ ਵੱਧ ਦੇ ਦੋ ਪਹੀਆ ਵਾਹਨ ਚਲਾ ਰਹੇ ਵਿਦਿਆਰਥੀਆਂ ਦੇ ਚਲਾਨ ਕੱਟੇ ਗਏ ਹਨ। ਉਹਨਾਂ ਦੱਸਿਆ ਕਿ ਇੱਕ ਸਕੂਲ ਵੱਲੋਂ ਇਹਨਾਂ ਵਿਦਿਆਰਥੀਆਂ ਨੂੰ ਦੋ ਪਹੀਆ ਵਾਹਨ ਸਕੂਲ ਵਿੱਚ ਲਿਆਉਣ ਦੀ ਕੀਤੀ ਗਈ ਮਨਾਹੀ ਤੋਂ ਬਾਅਦ ਇਹ ਵਿਦਿਆਰਥੀ ਆਪਣੇ ਵਾਹਨ ਪ੍ਰਾਈਵੇਟ ਪਾਰਕਿੰਗ ਵਿੱਚ ਲਗਾ ਕੇ ਸਕੂਲ ਆ ਰਹੇ ਹਨ। ਜਿਨ੍ਹਾਂ ਖਿਲਾਫ ਕਾਰਵਾਈ ਕਰਦੇ ਉਹਨਾਂ ਦੇ ਚਲਾਨ ਕੱਟੇ ਗਏ ਹਨ। ਉਹਨਾਂ ਇੱਕ ਵਾਰ ਫਿਰ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕੀਤੀ ਕਿ ਉਹ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਵਾਹਨ ਚਲਾਉਣ ਲਈ ਨਾ ਦੇਣ ਨਹੀਂ ਤਾਂ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇਗੀ। ਮੋਟਰ ਵੀ ਕਲੈਕਟਰ ਦੇ ਹਦਾਇਤ ਜਿਹੜੀ ਸ਼ੋਧ ਕੀਤੀ ਉਹਦੇ ਵਿੱਚ 18 ਸਾਲ ਤੋਂ ਛੋਟੀ ਐਜ ਦਾ ਬੱਚਾ ਕੋਈ ਵੀ ਜਿਹੜਾ ਵਾ ਉਹ ਫੋਰ ਵੀਲਰ ਤੇ ਟੂ ਵੀਲਰ ਨਹੀਂ ਚਲਾ ਸਕਦਾ ਲੇਕਿਨ 16 ਸਾਲ ਤੋਂ 18 ਸਾਲ ਦਾ ਬੱਚਾ 50 ਸੀਸੀ 50 ਸੀਸੀ ਦੀ ਜਿਹੜੀ ਆ ਮੋਪੇਡ ਵਗੈਰਾ ਜਿਹੜੀ ਵਿਦਆਊਟ ਗੇਅਰ ਆ ਉਹ ਚਲਾ ਸਕਦਾ ਵਾ ਜਿਹੜਾ ਜਿੰਨੇ ਕੇਸ ਕੱਟੇ ਹੋਏ ਨੇ ਉਹ ਹੈਲਮਟ ਪਾ ਕੇ ਜਿਹੜਾ ਸਰਦਾਰ ਆ ਉਹ ਪਗੜੀ ਬਣ ਕੇ 50 cc ਜਿਹੜਾ 16 ਤੋਂ 18 ਸਾਲ ਜਿਹੜਾ ਲਾਇਸੈਂਸ ਬਣਾਏਗਾ ਲਰਨਿੰਗ ਉਹਦੇ ਤਹਿਤ ਉਹ ਚਲਾ ਸਕਦਾ ਇਹ ਸਕੂਲਾਂ ਨੇ ਵੀ ਜਿਹੜੇ ਉਹ ਵਹੀਕਲ ਜਿਹੜੇ ਆ ਬੱਚਿਆਂ ਦੇ ਆਪਣੀ ਪਾਰਕਿੰਗ 'ਚ ਨਹੀਂ ਲਾਉਂਦੇ ਸਕੂਲਾਂ ਨੇ ਮਨਾ ਕਰਤਾ ਬੱਚਿਆਂ ਨੂੰ ਵੀ ਜਿਨ੍ਹਾਂ ਦੀ ਏਜ ਨਹੀਂ ਹੈਗੀ ਲੇਕਿਨ ਕਈ ਬੱਚੇ ਜਿਹੜੇ ਆ ਉਹ ਹੋਰ ਜਗ੍ਹਾ ਬਾਹਰ ਪ੍ਰਾਈਵੇਟ ਪਾਰਕਿੰਗਾਂ ਜਿਹੜੀਆਂ ਸਕੂਲਾਂ ਦੇ ਵਿੱਚ ਉੱਥੇ ਆਪਣੇ ਵਹੀਕਲ ਪਾਰ ਕਰਕੇ ਆਉਂਦੇ ਆ ਅੱਜ ਅਸੀਂ ਉਹਨਾਂ ਪਾਰਕਿੰਗਾਂ ਲਾਗੇ ਨਾਕੇ ਲਾਏ ਆ ਜਿਹੜੇ ਹੁਣ ਅਜੇ ਬੱਚੇ ਦੇਖੋ ਖੜੇ ਨੇ ਇਹ ਬੱਚੇ ਅਜੇ ਕੱਢ ਨਹੀਂ ਰਹੇ ਇਹਨਾਂ ਨੇ ਵਹੀਕਲ ਅੰਦਰ ਖੜੇ ਆ ਇਹਨਾਂ ਨੂੰ ਪਤਾ ਇਹਨਾਂ ਨੇ ਹੁਣ ਅਸੀਂ ਵੀ ਖੜੇ ਆ ਕਿੰਨਾ ਚਿਰ ਖੜੇ ਰਹਿਣਗੇ ਇਹ ਆਪੋ ਲੇਟ ਹੋਣਗੇ ਆਪਣੇ ਪੀਰੀਅਡਸ ਨੂੰ ਬੁਲਾਉਣਗੇ ਇਹ ਜਿਹੜੀ ਆ ਇਹਨਾਂ ਦੇ ਮਾਪਿਓ ਨੂੰ ਸਮਝਣ ਦੀ ਲੋੜ ਆ ਕਿ ਇਹ ਜਿਹੜੇ ਆ ਬੱਚਿਆਂ ਦੀ ਭਲਾਈ ਵਾਸਤੇ ਆ ਇਹ ਕੋਈ ਸਾਡੀ ਭਲਾਈ ਨਹੀਂ ਇਹ ਨੇ ਬੱਚਿਆਂ ਦੀ ਲਾਈਫ ਵਾਸਤੇ ਆ ਇਹ ਜਿਹੜਾ ਕਾਨੂੰਨ ਬਣਿਆ ਬੱਚਿਆਂ ਦੀ ਲਾਈਫ ਵਾਸਤੇ ਬਣਿਆ ਹੈ ਸਕੂਲ ਦੇ ਵਿੱਚ ਸਾਡੇ ਦਿਲਜੀਤ ਸਿੰਘ ਜੀ ਸੈਮੀਨਾਰ ਲਾਇਆ ਸੀ ਉਹ ਪ੍ਰਿੰਸੀਪਲ ਸਾਹਿਬ ਨੇ ਕਿਹਾ ਸੀ ਅਸੀਂ ਸਾਰੇ ਬੱਚਿਆਂ ਨੂੰ ਅਗਾਹ ਕਰ ਦਿੱਤਾ ਵਾ ਇਹਨਾਂ ਨੇ ਆਪਣੇ ਹਨ ਪਾਰਕਿੰਗ ਦੇ ਵਿੱਚ ਕੱਲ ਦਾ ਪਹਿਲਾਂ ਇਹਨਾਂ ਨੇ ਅਲਾਉ ਕੀਤੇ ਸੀ ਜਿਹੜੇ ਬੱਚੇ ਐਕਟ ਵਾਲੇ ਕੱਲ ਦਾ ਜਦੋਂ ਅਸੀਂ ਇਹਨਾਂ ਨੂੰ ਦੱਸਿਆ ਵਾ ਇਹਨਾਂ ਨੇ ਅੱਜ ਆਪਣੇ ਬੱਚੇ ਐਕਟ ਵਾਲੇ ਵੀ ਜਿਹੜੇ ਅਲਾਉ ਨਹੀਂ ਕੀਤੇ ਮਨਾ ਕਰ ਦਿੱਤੇ ਆ ਉਹਨੇ ਜਿੰਨੇ ਬੱਚੇ ਵੇਖੋ ਤੁਰ ਕੇ ਆ ਰਹੇ ਆ ਨਾ ਇਹਨਾਂ ਨੇ ਬਾਹਰ ਪਾਰਕਿੰਗਾਂ 'ਚ ਮੋਟਰਸਾਈਕਲ ਲਾਏ ਇਸ ਕਰਕੇ ਅੱਜ ਇਹਨਾਂ ਸਾਰਿਆਂ ਦੇ ਚਲਾਨ ਕੀਤੇ ਜਾਣਗੇ